ਲਓ ਵੀ ਮਿੱਤਰੋ, ਖੇਤ ਆਪਾਂ ਜਾਏ ਸੀਗੇ ਤੇ ਕਲਿੱਪ ਤਾਂ ਵੈਸੇ ਹੀ ਨਹੀਂ ਐਡ ਕੀਤੀ ਮੈਂ, ਯਾਦ ਭੁੱਲ ਗਿਆ। ਤੇ ਹੁਣ ਮੈਂ ਕਿਹਾ ਚੱਲ ਬੱਚੇ ਬੁੱਚੇ ਬਹਾ ਦਈਏ। ਉਹ ਜਿਹੜਾ ਬਈ ਦੋ ਤਿੰਨਾਂ ਚਾਰਾਂ ਦਿਨਾਂ ਬਾਅਦ ਉਹਨੂੰ ਆਪਾਂ ਦਿੰਨੇ ਬੰਨ੍ਹ, ਹਨਾ। ਤੇ ਜਿਹੜਾ ਦੂਜੇ ਦਾ ਦੋਵੇਂ ਲਾਡੇ ਲੱਗੇ ਹੀ ਆ, ਉਹ ਦੋਵੇਂ ਉਵੇਂ ਹੀ ਕੱਢ ਦਿੰਨੇ ਆਪਾਂ, ਉਹਨੂੰ ਬੰਨ੍ਹ ਦਿੰਨੇ ਆ। ਉਹ ਆਇਆ ਹੀ ਨਹੀਂ ਛਤਰੀ ਤੇ, ਪਤਾ ਨਹੀਂ ਕੀ ਚੱਕਰ, ਬੈਠਾ ਨਹੀਂ ਛਤਰੀ ਤੇ, ਅੰਨ੍ਹਾ ਹੋਇਆ ਫਿਰਦਾ ਸੀ ਬਈ ਜਮਾਂ। ਜੇ ਮੰਨ ਲਾ ਜ਼ੋਰ ਲੱਗਾ ਹੁੰਦਾ ਨਾ ਕਬੂਤਰ ਦਾ। ਕਰਾਉਣਾ ਚੈੱਕ ਕਰੋ ਸ਼ੌਂਕ ਬੱਚੇ ਦਾ। ਬੱਚਾ ਚੰਗਾ, ਚੰਗੇ ਕਬੂਤਰਾਂ ਦਾ। ਇਹਦੀ ਜਿਹੜੀ ਮਾਂ ਬਈ ਡੱਬੀ ਸੀਗੀ, ਜਿੱਥੋਂ ਲਿਆਂਦਾ ਇਹ। ਆਹ ਕਰ ਲਓ ਚੈੱਕ, ਕਾਲੀ ਖੱਟੀ ਅੱਖ ਦਾ ਇਹ, ਬਰੜਾ ਡੱਬਾ ਉੱਤੋਂ। ਤੇ ਇਹਦੀ ਮਾਂ ਦੋ ਬਾਜ਼ੀਆਂ ਜਿੱਤੀ ਹੋਈ ਆ, ਇੱਕ ਤਾਂ ਮੈਨੂੰ ਲੱਗਦਾ ਖਣੀ ਯਾਰ ਚੇਤਾ ਨਹੀਂ ਕਿੱਥੇ ਜਿੱਤੀ ਆ, ਉਹ ਵੀ ਮੈਂ ਦੱਸ ਦੂੰ ਤੁਹਾਨੂੰ ਅਗਲੀ ਵੀਡੀਓ 'ਚ, ਮੁੰਡੇ ਨੂੰ ਪਤਾ ਵਾ, ਕਿਉਂਕਿ ਉਹਦੇ ਘਰੋਂ ਹੀ ਜੋੜਾ ਲਿਆਂਦਾ ਆਪਾਂ। ਚਲੋ ਬਈ ਇਹਨੂੰ ਆਪਾਂ ਬੰਨ੍ਹ ਦਈਏ ਛਤਰੀ ਤੇ, ਫਿਰ ਕਰਦੇ ਕੰਟੀਨਿਊ। ਲਓ ਬਈ, ਛਤਰੀ ਤਾਂ ਦਿੱਤੀ ਆਪਾਂ ਲਾ ਤਾਂ, ਤੇ ਉਹ ਵੀ ਕਬੂਤਰ ਬੰਨ੍ਹਤਾ ਜਿਹੜਾ ਆਪਣਾ ਵਾਹਵਾ ਦਿਨਾਂ ਬਾਅਦ ਆਇਆ ਸੀਗਾ, ਉਹ ਆਪਾਂ ਤਾਂ ਬੰਨ੍ਹਤਾ। ਤੇ ਤਿੰਨਾਂ ਚਾਰਾਂ ਦਿਨਾਂ ਬਾਅਦ ਆਇਆ ਸੀ ਜਿਹੜਾ। ਤੇ ਬਾਕੀ ਜਿਹੜੇ ਦੋ ਕਬੂਤਰ ਦੂਜੋਂ ਆ, ਉਹ ਤੁਹਾਨੂੰ ਮੈਂ ਦੱਸਦਾ ਵੀ ਆਪਾਂ ਚੱਲ ਛੱਡ ਹੀ ਦਿੰਨੇ ਆ। ਦੂਜੇ ਬੱਚੇ ਦੋ ਜਿਹੜੇ ਆ, ਇੱਕ ਬੱਚਾ ਆਹ, ਇਹ ਵੀ ਛੱਡ ਦਿੰਨੇ ਆਪਾਂ। ਤੇ ਆ ਜਾ, ਆਹ ਵੀ ਬੱਚੇ ਕੱਢੀ ਬੈਠੀ ਕਬੂਤਰੀ ਆਪਣੀ, ਬਸ ਹੋਏ ਖੜੇ, ਇਹ ਵੀ ਬਿਠਾ ਦਿਆ ਕਰਾਂਗੇ। ਤੇ ਆਹ ਵੀ ਬੱਚਾ ਛੱਡ ਦਈਏ ਆਪਾਂ। ਚੱਲ ਬਈ ਇੱਧਰ, ਇੱਧਰ ਨੂੰ, ਅੰਦਰ ਨੂੰ ਕੀ ਰੱਖਿਆ ਤੇਰਾ ਇਹ? ਚੱਲ ਛਤਰੀ ਤੇ, ਚੱਲ, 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 ਚੱਲ। ਲਓ ਬਈ, ਬਹਿ ਗਿਆ ਛਤਰੀ ਤੇ ਵੀ। ਇਹਦਾ ਭਰਾ ਵੀ ਛੱਡ ਦਿੰਨੇ ਆਪਾਂ ਜਿਹੜਾ ਆ ਬੈਠਾ। ਆ ਰਿਹਾ, ਆਹ ਵੀ ਬੱਚੇ ਕੱਢੀ ਬੈਠੀ ਇੱਧਰ ਲੈ, ਬੱਚੇ ਤਾਂ ਹੋਏ ਪਏ ਆ। ਇਹ ਵੀ ਬਈ ਕਾਲੀ ਖੱਟੀ ਦਾ ਹੀ ਆ, ਇੱਧਰੋਂ ਕਾਲੀ, ਇੱਧਰੋਂ ਖੱਟੀ। ਚੱਲ ਬਈ ਚੋਬਰਾ, ਚੱਲ, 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 ਚੱਲ। ਇਹ ਨਹੀਂ ਛਤਰੀ ਤੇ ਬਹਿੰਦਾ, ਇਹ ਸਿੱਧਾ ਉੱਡਦਾ ਹੀ ਆ, ਗਰਮ ਬਾਹਲਾ ਆ ਚੋਬਰ ਇਹਦਾ। ਚੱਲ, ਛਤਰੀ ਉੱਧਰ ਲੱਗੀ ਆ। ਚਲੋ ਬਈ ਕਰਦੇ ਕੰਟੀਨਿਊ, ਫਿਰ ਦੇਖਦੇ ਆਂ ਕੀ ਬਣਦਾ। ਕਰੋ ਸ਼ੌਂਕ ਕਬੂਤਰਾਂ ਦਾ ਆਪਣੇ ਦਾ, ਦੱਸੋ। ਦੂਜੇ ਜੋੜੇ ਵੀ ਵਿਖਾ ਕੇ ਲਿਆਉਂਗਾ ਤੁਹਾਨੂੰ ਮੈਂ ਅੱਜ, ਜਿਹੜੇ ਆਪਣੇ ਉੱਧਰਲੇ ਘਰੇ ਆ। ਲਓ ਬਈ, ਛਤਰੀ ਆਪਾਂ ਲਾਤੀ ਤਾਂਹ, ਤੇ ਬੱਚਾ ਵਿਖਾਉਣੇ ਤੁਹਾਨੂੰ ਕਿੱਥੇ ਫਿਰਦਾ। ਉਹ ਤਾਂ ਪਤਾ ਨਹੀਂ ਕਿਹਦੇ ਫਿਰਦੇ ਆ ਇਹ। ਓਏ, ਆਪਣਾ ਬੱਚਾ ਵੀ ਆ ਗਿਆ, ਕਰੋ ਚੈੱਕ।
ਕਿੱਧਰ ਗਿਆ? ਉਹ ਜਾਂਦਾ। ਲਓ ਬਈ, ਆਪਾਂ ਆ ਗਏ ਮੰਜੇ ਤੇ। ਹਾਂ, ਕਿੱਥੇ ਫਿਰਦਾ ਕਬੂਤਰ ਆਪਣਾ ਇਹ?
ਉਹ ਫਿਰਦਾ ਉਹ ਰਿਹਾ।
ਆ ਜਾਂਦਾ ਕਬੂਤਰ ਆਪਣਾ, ਇੱਥੇ ਪੈ ਗਏ ਮੰਜੇ ਤੇ ਝੱਟ। ਇੱਥੋਂ ਵਿਖਾਉਣੇ ਤੁਹਾਨੂੰ ਵਿਊ।
ਟਾਵਰ ਤੇ ਗਿਆ, ਟਾਵਰ ਤੇ ਬਹਿ ਗਿਆ।
ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਆ ਗਿਆ ਬਈ, ਇਹ ਆ ਵੀ ਆਉਂਦਾ।
ਆ ਕਿਤੇ ਫਿਰਦੇ ਚਾਰ ਦੇ ਆ ਕਿਤੇ ਫਿਰਦੇ ਆ?
ਆ ਵੀ ਆ ਗਿਆ,
ਅਵੇ ਉਹ ਤਿੰਨ ਕਿਤੇ ਫਿਰਦੇ ਝੁੰਡ ਜਿਹੇ ਬਣਾਈ।
ਆ ਜਾਂਦਾ, ਆ ਜਾਂਦਾ। ਛਤਰੀ ਬਈ ਇੱਕ ਹੋਰ ਲਾਉਣੇ, ਕੱਪੜਾ ਇੱਕ ਛਤਰੀ ਤੇ ਹੋਰ ਲਾਉਣੇ ਆ। ਉਹ ਪੁੱਠੀਆਂ ਮਾਰੀ ਜਾਂਦਾ ਇੱਕ ਉਹ।
ਓਏ, ਚਾਰ ਕਿਹਦੇ ਆ ਆਹ?
ਇਹ ਪਤਾ ਨੀ ਕਿਹਦਾ ਵਾ, ਪੁੱਠੀਆਂ ਹੀ ਮਾਰੀ ਜਾਂਦਾ।
ਝੁੰਡ ਜਿਹੇ ਬਣਾਈ। ਆਪੇ ਕਿੱਧਰ ਗਏ?
ਲਓ ਵੀ ਮਿੱਤਰੋ, ਦੁਪਹਿਰ ਦੇ ਵੱਜ ਗਏ 1। ਪਟਾਕੇ ਪਟੂਕੇ ਚੱਲੀ ਜਾਂਦੇ ਆ ਪੂਰੇ ਜੋਰਾਂ ਸ਼ੋਰਾਂ ਤੇ, ਤੇ ਮੈਂ ਮਾੜਾ ਜਿਹਾ ਸੌਂ ਗਿਆ ਸੀਗਾ। ਬੱਚਾ ਆਪਣਾ ਮੈਨੂੰ ਲੱਗਦਾ ਇੱਕ ਤਾਂ ਹੀ ਬੈਠਾ ਯਾਰ। ਤੇ ਆ ਗਿਆ ਛਤਰੀ ਤੇ, ਪਰ ਐਡਾ ਕਿੱਥੇ ਆਉਣ ਵਾਲਾ ਸਲੱਗ, ਉਹ ਹੱਥ ਨਹੀਂ ਆਉਂਦਾ ਹੁੰਦਾ। ਲੈ ਆ ਵੀ ਖੁੱਲੀ ਫਿਰਦੀ ਆ ਸ਼ਰੀ ਤੇ ਵੀ। ਜਾ ਉੱਥੇ ਖੜ ਜਾ, ਮੇਰੀ ਹਿੰਮਤ ਹੈ ਨਹੀਂ ਤੈਨੂੰ ਬੰਨਣ ਚ। ਜਾਂ ਭੱਜ ਕੇ ਆਪੇ ਚਲੀ ਜਾ ਉੱਥੇ। ਸਹੀ ਗੱਲ ਆ, ਤੈਨੂੰ ਕਿਹੜਾ ਬੰਨੇ ਹੁਣ। ਦੋ ਹੀ ਰਹਿੰਦੇ ਮੈਨੂੰ ਤਾਂ ਲੱਗਦਾ ਯਾਰ, ਕਿ ਹੈਗਾ ਤੀਜਾ ਵੀ। ਉਹ ਬੈਠਾ, ਮੈਂ ਵੀ ਗਿਆ, ਇਹ ਕਿੱਥੇ ਏਡਾ ਆ ਗਿਆ। ਉਹ ਬੈਠਾ ਤਾਂ ਉਹ ਵੀ ਧੌਣ ਜੀ ਦੀਂਦੀ ਹੋਵੇ ਤੇਰੀ। ਦੂਜੇ ਆ ਬੈਠੇ ਬੱਚੇ। ਬਾਕੀ ਮੈਂ ਲਾਉਣਾ ਫੋਨ ਮੁੰਡੇ ਨੂੰ, ਜੇ ਬੱਚੇ ਬੁੱਚੇ ਹੋਏ ਤਾਂ ਉਹਦੇ ਕੋਲੇ। ਬਾਕੀ ਦੂਜੇ ਚੋਬਰ ਤਾਂ ਆਪਣੇ ਹੈਗੇ ਸਾਰੇ ਵਿੱਚ ਖੁੱਡੇ ਦੇ। ਓਕੇ ਰਿਪੋਰਟਾਂ। ਉਹ ਬੱਚੇ ਵੇਖੋ ਕਿੱਡੇ ਕਿੱਡੇ ਹੋਏ ਪਏ ਇਹਨਾਂ ਦੇ। ਕਬੂਤਰ ਜਸ਼ਨ ਕੋਲੋਂ ਲਿਆਂਦਾ ਸੀ ਆਪਾਂ ਚੜੈਕ ਵਾਲੇ ਕੋਲੋਂ, ਤੇ ਕਬੂਤਰੀ ਆਪਣੀ ਪੁਰਾਣੀ ਕਬੂਤਰੀ ਦੀ ਪੱਠੀ ਆ। ਅੰਨੀ ਕਬੂਤਰੀ ਹੁੰਦੀ ਸੀ ਆਪਣੇ ਕੋਲੇ ਇੱਕ ਪੁਰਾਣੀ, ਉਹਦੀ ਪੱਠੀ ਆ ਇਹ ਗਾਂ। ਤੇ ਗਾਂ ਇਹਦੇ ਬੱਚੇ ਆਹ ਮੈਨੂੰ ਲੱਗਦਾ ਆਈ ਹੋਈ ਸੀ ਕਿਸੇ ਪਾਸੇ ਹੋਣੀ ਯਾਰ, ਯਾਦ ਹੀ ਨਹੀਂ ਇਹਦਾ। ਤੇ ਬਾਕੀ ਦੇਖਦੇ ਆ ਬੱਚਿਆਂ ਬੁੱਚਿਆਂ ਦਾ ਕਰਦੇ ਹਾਂ ਹੱਲ ਹੋਰ ਕਿਸੇ ਪਾਸਿਓਂ, ਕਰਦੇ ਕੰਟੀਨਿਊ ਫਿਰ। ਹਾਂਜੀ ਬਈ, ਬੱਚਾ ਆਪਣਾ ਉੱਡ ਖੜਿਆ ਕੋਠੀ ਤੋਂ ਤੇ ਭੜਕਾ ਕੇ ਬਹਾ ਲਈਏ ਬਈ। ਪਟਾਕੇ ਪਟੂਕੇ ਬਹੁਤ ਚੱਲੀ ਜਾਂਦੇ ਆ ਤੇ ਮੈਨੂੰ ਐਂ ਆ ਤੇ ਡਰ ਤੇ ਭੱਜ ਭੁੱਜ ਨਾ ਜਾਵੇ ਕਿਸੇ ਬੰਨੇ, ਮੁੜ ਕੇ ਰਾਤ ਨੂੰ ਬਾਹਰ ਬੂਰ ਰਹਿ ਗਿਆ ਬਈ। ਬਿੱਲੀ ਕੁੱਤੇ ਦਾ ਪਤਾ ਨਹੀਂ, ਤੁਹਾਨੂੰ ਵੀ ਪਤਾ। ਤੇ ਆਹ ਉੱਡ ਖੜਿਆ, ਭੜਕਾ ਕੇ ਬਹਾ ਲਈਏ ਛਤਰੀ ਹੁਣ। ਆ ਜਾਂਦਾ, ਆ ਜਾਂਦਾ, ਬਹਾ ਕੇ ਫਿਰ ਕਰਦਾ ਮੈਂ ਕੰਟੀਨਿਊ ਬਈ। ਲਓ ਬਈ, ਉਹ ਤਾਂ ਨਹੀਂ ਬੈਠਾ, ਸਗੋਂ ਦੂਜਾ ਵੀ ਉੱਡ ਗਿਆ। ਜਿਹੜਾ ਨਿੱਕਾ ਬੱਚਾ ਸੀ ਆਪਣਾ, ਉਹ ਵੀ ਉੱਡ ਗਿਆ। ਉਹਨੇ ਤਾਂ ਬਹਿਣਾ ਹੀ ਕੀ ਸੀਗਾ। ਉਹ ਦੇਖੋ, ਆਹ ਇਕੱਲਾ ਹੀ ਰਹਿ ਗਿਆ ਚੋਬਰ ਇੱਕ, ਜਿਹੜਾ ਤਿੰਨਾਂ ਚਾਰਾਂ ਦਿਨਾਂ ਬਾਅਦ ਆਇਆ ਉਹੀ ਰਹਿ ਗਿਆ। ਵੇਖ ਲਓ, ਪਟਾਕੇ ਬਹੁਤ ਚੱਲੀ ਜਾਂਦੇ ਬਈ, ਖੜਕਾ ਹੀ ਬਹੁਤ ਹੋਈ ਜਾਂਦਾ ਯਾਰ। ਉੱਡ ਹੀ ਗਿਆ ਉਹ ਵੀ, ਚੱਲ ਕੋਈ ਨਾ।
ਬਾਕੀ ਤੁਹਾਨੂੰ ਦਿਖਾਉਣੇ ਆ ਕਿੱਥੇ ਫਿਰਦੇ ਦੋਵੇਂ ਚੋਬਰ, ਕਿੱਧਰ ਕੇ ਕਿੱਧਰ ਕੇ। ਇੱਕ ਤਾਂ ਆ ਗਿਆ ਵੇ, ਆ ਜਾਂਦਾ ਨਿੱਕਾ ਤਾਂ, ਤੇ ਵੱਡਾ ਬੱਚਾ ਆਪਣਾ ਆ ਜਾਂਦਾ। ਆਹ ਵੇਖੋ ਪਟਾਕੇ ਚੱਲੀ ਜਾਂਦੇ ਆ ਨਾ, ਡਰ ਕੇ ਉੱਡ ਗਿਆ ਉਹ ਵੀ। ਇਹ ਬਹਿ ਚੱਲਿਆ ਸੀ ਆਹ ਵਾਲਾ ਬੱਚਾ ਆਪਣਾ ਆ ਜਾਂਦਾ ਜਿਹੜਾ, ਤੇ ਉਹ ਜਦੋਂ ਪਟਾਕੇ ਚਲਾਏ ਉਦੋਂ ਇਹ ਵੀ ਉੱਡ ਗਿਆ ਡਰ ਕੇ। ਇੱਕ ਆਹ ਪਤਾ ਨਹੀਂ ਕਿਹਦਾ ਕਾਲਸਰਾ ਆਇਆ ਫਿਰਦਾ ਤਾਂ ਆਹ ਫਿਰਦੇ ਤਿੰਨੇ। ਇੱਕ ਆਹ ਤਾਂ ਨਿੱਕਾ ਬੱਚਾ ਆਪਣਾ, ਇਹਦਾ ਬਈ ਆ ਜਾਂਦਾ, ਇਹਦਾ ਨਹੀਂ ਡਰ ਕੋਈ ਹੈਗਾ। ਜਿਹੜਾ ਆਹ ਬੱਚਾ ਨਾ ਦੂਜਾ, ਇਹ ਥੋੜ੍ਹਾ ਜਿਹਾ ਗਰਮ ਆ ਬੱਚਾ। ਆਵੇ ਆਹ ਜਿਹੜਾ ਠੱਪੇ ਮਾਰੀ ਜਾਂਦਾ ਵੇ, ਇਹ ਭੈੜਾ ਬੱਚਾ ਬਈ। ਆਹ ਜਿਹੜਾ ਬੈਠਾ ਇਹ ਉਸ ਤੋਂ ਵੀ ਭੈੜਾ। ਪਟਾਕੇ ਚਲਾਈ ਜਾਂਦੇ ਜਵਾਕ ਹੁਣ, ਚੱਲ ਦੀਵਾਲੀ ਉਹਨਾਂ ਨੇ ਤਾਂ ਚਲਾਉਣੀ ਆ, ਇਹ ਤਾਂ ਗਲਤੀ ਆਪਣੀ ਆ ਹੁਣ ਜਿਹੜੇ ਕੱਢੇ ਆ ਸਵੇਰ ਦੇ। ਇੱਕ ਉਹਦੀ ਗੰਦੀ ਆਦਤ ਕੋਠੀ ਤੇ ਬਈ ਨਾ ਸਿੱਧਾ ਛਤਰੀ ਤੇ ਆਉਂਦਾ ਹੋਵੇ ਤਾਂ ਫਿਰ ਵੀ ਕੋਈ ਚੱਕਰ ਨਹੀਂ। ਛਤਰੀ ਤਾਂ ਇੱਕ ਹੋਰ ਲਾਈਏ ਬਈ, ਛਤਰੀ ਵੱਡੀ ਮੰਜੀ ਲਿਆਉਣੇ ਆ। ਸੀਗੀ ਆ ਵੇ ਟੁੱਟ ਗਈ ਵੱਡੀ ਮੰਜੀ, ਤੁਹਾਨੂੰ ਦੱਸਿਆ ਅੱਗੇ ਬਾਹਰ ਜਾਣੇ ਕਰਕੇ ਸਾਰਾ ਕੰਮ ਵਿਗੜ ਗਿਆ ਸਿਸਟਮ ਆ, ਜਾਲ ਜੂਲ ਭੰਨੇ ਭੁੰਨੇ ਗਏ। ਆ ਵੀ ਆਹ ਪਈ ਮੰਜੀ, ਵੱਡੀ ਮੰਜੀ ਸੀਗੀ ਇਹ ਟੁੱਟ ਗਈ। ਮੇਰਾ ਇਰਾਦਾ ਵੱਡੀ ਮੰਜੀ ਲਾ ਦਈਏ ਕਿਸੇ ਹਿਸਾਬ ਨਾਲ, ਨਵੀਂ ਲਿਆਉਣੇ ਜਾਂ ਫਿਰ। ਬਾਕੀ ਦੇਖਦੇ ਆ ਬਈ ਜਦੋਂ ਬਹਿਣ ਤੇ ਆਏ ਕਰਦੇ ਤੁਹਾਡੇ ਨਾਲ ਸ਼ੇਅਰ। ਫਿਰ ਆ ਜਾਂਦਾ ਬੱਚਾ ਆਪਣਾ, ਆ ਜਾਂਦਾ, ਆ ਜਾਂਦਾ ਚੋਬਰ। ਚੱਲ ਕੋਈ ਨਾ ਦੇਖਦੇ ਆ ਫਿਰ। ਆ ਵੀ ਆਹ ਕਾਲਸਰਾ ਪਤਾ ਨਹੀਂ ਕਿਹਦਾ ਵਾ, ਆ ਜਾਂਦਾ ਜਾਂਦਾ ਗੋਲੀ ਵਾਂਗੂ ਹੀ ਜਾਂਦਾ, ਘੱਟ ਆ ਕਿਸੇ ਦਾ। ਚੱਲ ਕੋਈ ਨਾ। ਆਵੇ ਆ ਗਿਆ ਇੱਕ ਤਾਂ ਆ ਗਿਆ, ਲਓ ਇੱਕ ਤਾਂ ਬਹਿ ਗਿਆ ਆ ਕੇ, ਰਹਿ ਗਿਆ ਇੱਕ, ਦੂਜਾ ਰਹਿ ਗਿਆ। ਦੂਜਾ ਕਿੱਧਰ ਗਿਆ ਤਾਂ? ਲਓ ਵੀ ਮਿੱਤਰੋ ਬੱਚਾ ਆਪਣਾ ਆ ਗਿਆ ਸੀ ਬਹਿਣ। ਆ ਦੋ ਆਪਣੇ ਤਿੰਨ ਪੂਰੇ ਹੋਣੇ, ਤਿੰਨ ਹੀ ਬੱਚੇ ਆਪਣੇ ਕੋਲੇ ਬਈ। ਹੋਰ ਲਿਆਉਣੇ ਆ, ਮੈਂ ਫੋਨ ਲਾਇਆ ਸੀ ਮੁੰਡੇ ਨੂੰ ਅੱਜ ਤੇ ਉਹਦੇ ਕੋਲੋਂ ਲੈ ਕੇ ਆਉਣੇ ਆਪਾਂ ਬੱਚੇ। ਆਹ ਆ ਗਿਆ ਬੱਚਾ ਆਪਣਾ, ਆ ਜਾਂਦਾ ਆ ਜਾਂਦਾ ਆ ਜਾਂਦਾ। ਲਓ ਵੀ ਮਿੱਤਰੋ ਆ ਗਏ ਪਟਾਕਿਆਂ ਵਾਲੀ ਦੁਕਾਨ ਤੇ, ਤੇ ਚੋਬਰਾਂ ਦੇ ਪਟਾਕੇ ਲੈਣੇ ਆ। ਕਬੂਤਰ ਆਪਣੇ ਬਾਹਰ ਹੀ ਫਿਰਦਾ ਇੱਕ, ਦੋ ਦਾ ਤਾੜਿਆ ਆਪਾਂ। ਚੋਬਰਾ ਕਿਹੜੇ ਕਿਹੜੇ ਪਟਾਕੇ ਲੈਣੇ ਆ ਫਿਰ?
ਆਵੇ ਬਸ ਲਈ ਜਾਂਦੇ ਆ ਉਹ ਤਾਂ ਵਾਲੇ
ਤਾਂ ਹੀ ਆਂਦੇ ਨੇ। ਅੱਛਾ
ਬਾਕੀ ਆ ਗਿਆਨੀ ਦੇ।
ਬਾਕੀ ਵੇਖ ਲਓ ਕਿਹੜੇ ਕਿਹੜੇ ਲੈਣੇ ਆ, ਆਪਾਂ ਤਾਂ ਚਲਾਉਣੇ ਨਹੀਂ, ਉਹਨਾਂ ਨੇ ਚਲਾਉਣੇ। ਚੋਬਰ ਨੇ ਉਹ ਖੜਾ ਜਿਹੜਾ ਉਹ ਵੇ। ਕਿਵੇਂ
ਪਟਾਕਾ ਬੜਾ ਪਊ ਉਹਦਾ।
ਪਟਾਕਾ ਤਾਂ ਪੈਣਾ ਹੀ ਆ ਫਿਰ,
ਉਹ ਘੀਰੇ ਕਿਹੜਾ ਥੋੜੇ ਘਰੇ ਘੀਰਾ ਹੈ ਨਹੀਂ ਆ ਪਹਿਲਾਂ ਬਾਕੀਆਂ ਵੀ ਹੈਗੀਆਂ ਨਾ ਹੋਰ ਕੋਲ
ਉਹੀ ਤਾਂ ਗੱਲ ਆ। ਦੇਖੋ ਬਈ ਵੈਰਾਈਟੀਆਂ ਪਟਾਕਿਆਂ ਦੀਆਂ, ਕਿਉਂ ਪਟਾਕੇ ਹੀ ਪਟਾਕੇ,
ਲੈ ਅਈ ਰੱਖਿਆ ਉਹ ਚੱਕ ਲੈ ਡੱਬੀ ਸਿੱਟ ਦੇ ਤੇ ਠੀਕ ਆ।
ਅੱਗੇ ਉਹ ਤੇ ਚਲਾਦਾ ਹੀ ਇੱਕ
ਤੇ ਇੱਥੇ ਪੈਂਦੇ ਜਿੰਨੇ ਮਰਜ਼ੀ ਉਹਨੇ ਪੈਸੇ ਦੇ ਜਾਣ।
ਉਹੀ ਤਾਂ ਗੱਲ ਆ।
ਚਲਾਦਾ ਹੀ ਉੱਥੇ ਉਹ ਸੇਬਿਆਂ ਦੇ ਬੰਬ ਪਏ।
ਤੇ ਆਹ ਸੇਬੇ ਵਾਲੇ ਵੇਖ ਲਈ।
ਚਲੋ ਐ।
ਲੈ ਨਿੱਕੇ ਨਿੱਕੇ ਲੈ ਲਾ।
ਸੇਬਾ ਹੀ ਆ।
ਕਿੰਨੇ ਦਾ ਕੋ?
ਸੇਬਾ ਹੀ ਇਧਰ ਕੀ।
ਉਹ ਵਿੱਚੋਂ ਭਰਿਆ ਹੀ ਇਹਦੇ ਬਰੂਜ ਆ।
ਕਿੰਨੇ ਦਾ? 15 ਦਾ ਕਹਾਂ।
6 ਨੰਬਰ।
ਵੇਖੋ ਪਟਾਕੇ ਕਿੰਨੇ ਆ ਤਰ੍ਹਾਂ ਦੇ। ਆਵੇ ਆ ਗਿਆ ਪਟਾਕਾ ਇੱਕ, ਆਵੇ ਆ ਗਿਆ।
ਨਹੀਂ, ਇਹਦੇ ਨਾਲ ਦੇ ਥੋੜੇ ਮੋਟੇ ਮੋਟੇ ਆਉਂਦੇ ਹੁੰਦੇ। ਕਿੰਨੀਆਂ ਦੁਕਾਨਾਂ।
ਲੋ ਬਈ, ਹੋਰ ਦੁਕਾਨ ਤੇ ਆ ਕੇ ਘੱਟੋ ਘੱਟ 20 ਦੁਕਾਨਾਂ ਬਦਲ ਜਾਂਦੀਆਂ, ਇਹਨਾਂ ਨੂੰ ਪਟਾਕੇ ਹੀ ਨਹੀਂ ਪਸੰਦ ਆਉਂਦੇ।
ਸ਼ੇਰ ਨੂੰ ਤਾਂ ਪਟਾਕੇ ਚੱਲੇ ਸੀ, ਤੇਰੇ ਵਾਲੇ ਪਟਾਕੇ ਚਲਾਵਾਂਗੇ।
ਮੈਂ ਤਾਂ ਕਿਹਾ ਬਾਈ ਨੂੰ ਚਲਾ ਕੇ ਵਿਖਾ ਦੇ ਇੱਕ।
ਸਹੀ ਗੱਲ ਆ, ਸਹੀ ਗੱਲ ਆ, 100%।
ਸਹੀ ਗੱਲ ਕਿ ਗਲਤ ਆ? ਚਲਾ ਕੇ ਵਿਖਾ ਦੇ, ਚੰਗਾ ਲੱਗਾ ਹੀ ਲੈ ਜਾਂਗੇ, ਨਹੀਂ ਤਾਂ ਭਜਾ ਦਾਂਗੇ ਅੱਜ।
ਚੁੱਲਾ।
ਬਸ ਠੀਕ ਆ, ਆਪਾਂ ਵੀਡੀਓ ਬਣਾ ਲਈ ਆ ਬਾਈ ਦੀ, ਠੀਕ ਆ ਨਾ? ਹਾਂ।
ਨਾ ਮਾਰੇ ਤੇ ਭਾਈ ਇਹ ਜ਼ਿੰਮੇਵਾਰ ਹੈ।
ਆ ਦੋ ਹਾਂ, ਇਹਦਾ ਵੀ ਵੀਡੀਓ ਬਣਾ ਲਿਆ। ਬਾ ਬਾ, ਬਣ ਗਈ, ਬਣ ਗਈ, ਬਣ ਗਈ, ਬਣ ਗਈ। ਜੇ ਨਾ ਚੱਲੇ ਬਾਈ ਜ਼ਿੰਮੇਵਾਰ ਆ ਉਹਦਾ।
ਭਾਈ ਇਹ ਤੋਂ ਲੈ ਕੇ ਚੱਲੇ ਅਸੀਂ, ਜੇ ਕੱਲ ਨੂੰ ਪਟਾਕਾ ਨਾ ਮਾਰੇ ਇਹ ਜ਼ਿੰਮੇਵਾਰ ਪਟਾਕਾ ਨਹੀਂ ਮਾਰਨਾ ਹੈ। ਲੈ ਦੱਸ ਯਾਰ ਮੇਰੇ
ਚਲਾਉਣਾ ਚਲਾਉਣਾ।
ਉੱਤੇ ਜਾ ਕੇ ਮਾਰੂ ਪਟਾਕਾ।
ਬਾਈ ਗੱਲ ਹੋਰ ਪਾਸੇ ਲੈ ਗਿਆ। ਚੱਲ ਕੋਈ ਨੀ, ਚਲੋ ਚੱਲੀਏ ਯਾਰ। ਲਓ ਵੀ ਮਿੱਤਰੋ, ਆ ਗਏ ਸੀ ਆਪਾਂ ਘਰੇ ਤੇ ਕਬੂਤਰ ਆਪਣੇ ਪੂਰੇ ਆ। ਵੀ ਕਬੂਤਰ ਆ ਗਿਆ ਆਪਣਾ, ਉਹ ਵੀ ਆ ਗਿਆ, ਉਹ ਵੀ ਆ ਗਿਆ। ਤਿੰਨੇ ਕਬੂਤਰ ਆਪਣੇ ਪੂਰੇ ਆ ਤੇ ਬਾਕੀ ਰਿਪੋਰਟਾਂ ਓਕੇ ਆ। ਆਹ ਬੱਚਾ ਹੀ ਬਈ ਜਿਹੜਾ ਆਪਣਾ ਤਿੰਨਾਂ ਚਾਰਾਂ ਦਿਨਾਂ ਬਾਅਦ ਆਇਆ। ਕਰੋ ਚੈੱਕ, ਕਾਲੀ ਖੱਟੀ ਅੱਖ ਦਾ ਇਹ ਬਰੜਾ। ਕਰੋ ਚੈੱਕ ਕੱਦ ਕਾਠ ਕਬੂਤਰ ਦਾ ਤੇ ਬਾਕੀ ਰਿਪੋਰਟਾਂ ਓਕੇ। ਦੀਵਾਲੀ ਅੱਜ, ਪਟਾਕੇ ਪਟੂਕੇ ਚਲਾਈ ਜਾਂਦੇ ਲੋਕੀ, ਆਪਾਂ ਤਾਂ ਚਲਾਉਂਦੇ ਨਹੀਂ ਬਈ, ਤੁਹਾਨੂੰ ਪਤਾ ਵਾ, ਵੈਸੇ ਹੀ ਮਨ ਜਿਹਾ ਨਹੀਂ ਕਰਦਾ। ਚਲੋ ਠੀਕ ਆ ਬਈ, ਅੱਜ ਦੀ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹੋਰ ਵੀਡੀਓ ਵੇਖਣ ਲਈ ਬੈਲ ਆਈਕਨ ਦਬਾ ਲਿਓ ਤੇ ਕਮੈਂਟ ਕਮੈਂਟ ਕਰ ਦਿਓ ਦੱਬ ਕੇ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਭਰਾਵਾਂ ਦਾ।